ਜਾਮਨ, ਕੋਈ ਆਪਾਂ ਕਿਤੇ ਫਸ ਜਾਈਏ ਤੇ ਕਈ ਵਾਰੀ ਆਪਾਂ ਨੂੰ ਵੀ ਲੋੜ ਪੈ ਜਾਂਦੀ ਹੈ ਨਾ ਵੀ ਜਾਮਨ ਬੰਦੇ ਦੀ। ਤੇ ਜੇ ਜਾਮਨ ਤਕੜੇ ਹੋਣ ਤੇ ਉਸੇ ਵੇਲੇ ਛਡਾ ਲਿਆਂਦੇ ਆ, ਜੇ ਹਲਕੇ ਪੈ ਜਾਣ ਤੇ ਫਿਰ ਸਾਲਾਂ ਬੱਧੀ ਵੀ ਕੰਮ ਚੱਲ ਜਾਂਦਾ। ਤੇ ਇਸ ਕਰਕੇ ਮਨੁੱਖ ਵੀ ਜਿਹੜਾ ਸੀ ਨਾ, ਤੁਰ ਪਿਆ ਜਾਮਨ ਲੈਣ ਵਾਸਤੇ, ਮੈਂ ਗੁਰੂ ਸਾਹਿਬ ਦੇ ਕੋਲ ਜਾਮਨ ਲੈ ਜਾਂ, ਭਗਵਾਨ ਕੋਲ ਜਾਮਨ ਲੈ ਜਾਂ। ਤੇ ਤੁਰ ਪਿਆ ਗੁਰੂ ਕੀ ਸੰਗਤੇ। ਜਿਸ ਵੇਲੇ ਤੁਰਿਆ ਜਾਂਦਾ, ਸਾਰਿਆਂ ਨੂੰ ਕਹਿੰਦਾ ਵੀ ਤੂੰ ਜਾ ਕੇ ਮੇਰੀ ਮਹਾਰਾਜ ਦੇ ਕੋਲ ਮਹਾਰਾਜ ਦੀ ਜਾਮਨੀ ਭਰ ਦੇ ਵੀ ਮੈਂ ਤੈਨੂੰ ਨਾਮ ਚੇਤੇ ਕਰਾ ਦਿਆਂਗਾ। ਸਾਰੇ ਕਹਿਣ ਲੱਗੇ, ਨਾ ਭਾਈ ਮਨੁੱਖਾ, ਤੇਰੀ ਜਾਮਨੀ ਕੋਈ ਨਹੀਂ ਦੇ ਸਕਦੇ, ਤੂੰ ਬੜਾ ਵੇਸਲਾ, ਤੂੰ ਤੇ ਭੁੱਲ ਜਾਏਗਾ ਜਾ ਕੇ। ਤੇ ਤੁਰਦਾ ਤੁਰਦਾ ਗਿਆ ਭਗਵਾਨ ਜਲ ਦੇ ਕੋਲ, ਜਲ ਦੇਵਤੇ ਦੇ ਕੋਲ। ਇਹਨੂੰ ਖਵਾਜਾ ਵੀ ਕਹਿ ਦਿੰਦੇ ਆ, ਪਾਣੀ ਵੀ ਕਹਿ ਦਿੰਦੇ ਆ, ਜਲ ਦੇਵਤਾ ਵੀ ਕਹਿ ਦਿੰਦੇ ਆ, ਹੈ ਤੇ ਦੇਵਤਾ ਹੀ ਹੈ ਨਾ। ਤੇ ਜਿਸ ਵੇਲੇ ਗੁਰੂ ਕੀ ਸੰਗਤ ਇਹਦੇ ਕੋਲੇ ਗਿਆ ਨਾ, ਤੇ ਕਹਿਣ ਲੱਗਿਆ, ਭਾਈ ਮੈਂ ਤੇਰੀ ਪੂਰੀ ਜਾਮਨੀ ਤੇ ਨਹੀਂ ਦਿੰਦਾ, ਪਰ ਜਿਸ ਵੇਲੇ ਤੂੰ ਮੇਰੀ ਵਰਤੋਂ ਕਰੇਗਾ ਨਾ, ਮੈਂ ਤੈਨੂੰ ਮਾਲਕ ਦਾ ਨਾਮ ਚੇਤੇ ਕਰਾ ਦਿਆਂਗਾ। ਸਵੇਰ ਨੂੰ ਜਦ ਆਪਾਂ ਸਾਰੇ ਜਣੇ ਇਸ਼ਨਾਨ ਕਰਦੇ ਆਂ, ਆਪਣਾ ਆਪਣਾ ਸੁਭਾਅ ਹੈ, ਕੋਈ ਠੰਡੇ ਪਾਣੀ ਨਾਲ ਨਹਾਵੇ, ਕੋਈ ਤੱਤੇ ਨਾਲ ਨਹਾਵੇ। ਜਿਸ ਵੇਲੇ ਆਪਾਂ ਪਾਣੀ ਪਿੰਡੇ ਤੇ ਪਾਉਂਦੇ ਆ ਤੇ ਆਪ ਮੁਹਾਰੇ ਮੂੰਹ ਚੋਂ ਵਾਹਿਗੁਰੂ ਨਿਕਲ ਜਾਂਦਾ। ਕੋਈ ਕਿੱਡੇ ਮਾੜੇ ਕਰਮਾਂ ਵਾਲਾ ਹੋਏ ਤੇ ਹਾਏ ਕਹਿ ਦੇ, ਨਹੀਂ ਤੇ ਪਿੰਡੇ ਤੇ ਪਾਣੀ ਪਵੇ ਨਾ ਸੰਗਤ ਜੀ, ਫਿਰ ਉਸ ਵੇਲੇ ਆਪ ਮੁਹਾਰੇ ਮੂੰਹ ਚੋਂ ਵਾਹਿਗੁਰੂ ਸ਼ਬਦ ਨਿਕਲ ਜਾਂਦਾ। ਤੇ ਫਿਰ ਇਹਨੂੰ ਉਸ ਵੇਲੇ ਜਿਹੜਾ ਜਲ ਹੈ ਨਾ, ਪਾਣੀ ਆ, ਉਹ ਚੇਤਾ ਕਰਾਂਦਾ, ਮੈਂ ਤੇਰੀ ਜਾਮਨੀ ਭਰੀ ਸੀ, ਤੇਰੀ ਜਾਮਨੀ। ਚੇਤਾ ਆਈ ਤਾਂ ਚੇਤ, ਸੱਚਾ ਸੋ ਪ੍ਰਭ ਆਪਣਾ। ਵੀ ਜੇ ਤੈਨੂੰ ਚੇਤਾ ਆ ਤਾਂ ਹੁਣ ਚੇਤ ਲਾ, ਸਰੀ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਚੇਤਾ ਕਰ, ਨਾਮ ਬੀਜਣ ਦੀ ਵੱਤ ਆਈ ਆ। ਹੁਣ ਅੰਮ੍ਰਿਤ ਵੇਲਾ ਹੋ ਜਾਂਦਾ ਹੈ ਨਾ ਜਿਸ ਵੇਲੇ, ਤੇ ਉਸ ਵੇਲੇ ਉੱਠ ਕੇ ਜੇ ਆਪਾਂ ਚੌਕੜਾ ਮਾਰ ਕੇ ਨਾ ਗੁਰੂ ਕੀ ਸੰਗਤੇ ਮਨ ਬਿਰਤੀ ਨੂੰ ਇਕਾਗਰ ਕਰਕੇ ਤੇ ਜੇ ਨਾਮ ਜਪਾਂਗੇ ਨਾ, ਤੇ ਉਸ ਵੇਲੇ ਮੇਰੇ ਮਾਲਕ ਵਾਹਿਗੁਰੂ ਦੇ ਖਜ਼ਾਨੇ ਖੁੱਲ੍ਹੇ ਹੁੰਦੇ ਨੇ, ਫਿਰ ਮਨ ਭਾਵੇ ਸੋ ਲੁੱਟ ਲੈ। ਅੰਮ੍ਰਿਤ ਵੇਲੇ ਦਾ ਟਾਈਮ ਹੋਵੇ ਤੇ ਕਈ ਤੇ ਜਿਹੜੇ ਬਹੁਤੇ ਪੜ੍ਹੇ ਲਿਖੇ ਵਿਦਵਾਨ ਹੋ ਗਏ ਨੇ, ਉਹ ਤੇ ਅੰਮ੍ਰਿਤ ਵੇਲੇ ਨੂੰ ਜਾਣਦੇ ਹੀ ਨਹੀਂ, ਦੱਸਦੇ ਹੀ ਨਹੀਂ ਗੇ। ਤੇ ਜੇ ਕਈ ਤੇ ਨਿੱਤੇ ਪ੍ਰਤੀ ਨਿਤਨੇਮ ਕਰੋ, ਸਤਨਾਮ ਵਾਹਿਗੁਰੂ ਦਾ ਸਿਮਰਨ ਕਰੋ, ਤੇ ਉਹਨੂੰ ਵੀ ਤੋਤਾ ਰਟਨ ਕਹਿ ਦਿੰਦੇ ਆ ਵੀ ਇਹ ਤੇ ਰੋਜ਼ ਦਾ ਕੰਮ ਆ। ਗੁਰੂ ਕੀ ਸੰਗਤੇ ਜੇ ਦਿਨ ਦੇ ਵਿੱਚ ਤਿੰਨ ਤਿੰਨ ਵਾਰੀ ਰੋਟੀ ਖਾਣੀ ਨਹੀਂ ਨਾ ਭੁੱਲਦੇ, ਤੇ ਨਾਮ ਜਪਣਾ ਕਿਉਂ ਭੁੱਲਦੇ ਜੋ? ਇਸ ਗੱਲ ਦਾ ਖਿਆਲ ਰੱਖਿਓ ਗੁਰੂ ਕੀ ਸੰਗਤ, ਬੰਦ ਖਲਾਸੀ ਖਾਲੀ ਨਾਮ ਦੇ ਜਰੀਏ ਹੋਣੀ ਜੇ। ਜੇ ਨਾਮ ਨਹੀਂ ਨਾ ਜਪਾਂਗੇ ਤੇ ਫਿਰ ਬੱਧੇ ਨਹੀਂ ਛੁੱਟਦਾ ਕੋਈ ਵੀ। ਕੂਕ ਪੁਕਾਰ ਕੋਈ ਨਾ ਸੁਣੈ, ਔਖਾ ਹੋਏ ਹੋਏ ਰੋਇਆ। ਜੇ ਕੋਈ ਬਹੁਤਾ ਧਨਾਢ ਬੰਦਾ ਹੁੰਦਾ ਹੈ ਨਾ, ਜਿਹਦੇ ਪੱਲੇ ਚਾਰ ਛਿੱਲੜ ਜ਼ਿਆਦੇ ਹੋਣ, ਭਾਵ ਕਿ ਮਾਇਆ ਥੋੜ੍ਹੀ ਜ਼ਿਆਦੇ ਹੋਵੇ, ਕੋਈ 10, 20, 50 ਕਿੱਲੇ ਜ਼ਮੀਨ ਦੇ ਹੋਣ, ਜਾਂ ਕਹਿ ਦੇ ਕੋਈ ਸਰਕਾਰੀ ਦਰਬਾਰੇ ਤਖੜੀ ਚੱਲਦੀ ਹੋਏ, ਤੇ ਉਹਦੇ ਕੋਲ ਦੀ ਲੰਘਣ ਲੱਗੇ ਵੀ ਮਾੜਾ ਬੰਦਾ ਮਾਤੜ ਡਰ ਜਾਂਦਾ, ਖਬਰਿਆਂ ਨੇ ਕੀ ਬੋਲ ਦੇਣਾ ਆ। ਕਿਉਂ ਬਹੁਤੇ ਤਖੜੇ ਦਾ ਫਿਰ ਉਹ ਪਤਾ ਨਹੀਂ ਹੁੰਦਾ, ਉਹਨੂੰ ਡਰ ਨਹੀਂ ਨਾ ਕਿਸੇ ਦਾ ਹੁੰਦਾ। ਤੇ ਇਸੇ ਤਰੀਕੇ ਨਾਲ ਮੇਰੇ ਮਾਲਕ ਕਹਿੰਦੇ ਆ, ਵੀ ਰੇ ਰੇ ਦਰਗਹਿ ਕਹੇ ਨਾ ਕੋਊ, ਆਓ ਬੈਠ ਆਦਰ ਸਭ ਦੇਉ। ਕਿਹਨੂੰ ਆਦਰ? ਜੇ ਤੂੰ ਨਾਮ ਦਾ ਧਨ ਇਕੱਤਰ ਕਰ ਲਵੇਂ, ਨਾਮ ਦਾ ਧਨ ਤੂੰ ਖੱਟ ਲਵੇਂ ਨਾ, ਫਿਰ ਦਰਗਾਹ ਨੂੰ ਜਾਣ ਲੱਗੇ ਤੈਨੂੰ ਓਏ ਕਹਿ ਕੇ ਕੋਈ ਆਵਾਜ਼ ਨਹੀਂ ਮਾਰਦਾ। ਧਰਮਰਾਜ ਵੀ ਆਪਣੇ ਦੂਤਾਂ ਨੂੰ ਕਹਿੰਦਾ ਵੀ ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਹਿ ਹੋ ਨਹਿ ਤੂੰ ਨਹਿ ਛੁਟੈ ਨਿਕਟ ਨਾ ਜਾਈਓ ਦੂਤ। ਦੂਤਾਂ ਨੂੰ ਵੀ ਧਰਮਰਾਜ ਨੇ ਕਿਹਾ ਵੀ ਜਿੱਥੇ ਸਾਧੂ ਦਾ ਹੋਵੇ ਦਰਬਾਰ ਤੇ ਉਸ ਹਰੀ ਪਰਮੇਸ਼ਰ ਵਾਹਿਗੁਰੂ ਦਾ ਚੱਲਦਾ ਹੋਵੇ ਸਿਮਰਨ, ਤੇ ਉੱਥੇ ਭੁੱਲ ਕੇ ਵੀ ਤੁਸੀਂ ਨਾ ਚਲੇ ਜਾਇਓ, ਨਹੀਂ ਤੇ ਤੁਹਾਡੀ ਵੀ ਬੰਦ ਖਲਾਸੀ ਨਹੀਂ ਤੇ ਨਾਲ ਮੇਰੀ ਵੀ ਬੰਦ ਖਲਾਸੀ ਕੋਈ ਨਹੀਂ। ਰਾਜਾ ਜਨਕ ਹੋਇਆ ਨਾ, ਰਾਜਾ ਜਨਕ, ਧੰਨ ਧੰਨ ਰਾਜਾ ਜਨਕ ਹੈ ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਗੁਰੂ ਕੀ ਸੰਗਤੇ ਰਾਜਾ ਜਨਕ ਬੜਾ ਧਰਮਾਤਮਾ ਰਾਜਾ। ਰਾਣਾ ਰਾਵਣਾ ਕੋ ਰਹੈ ਤੁੰਕ ਨਾ ਰੰਕ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੱਧੈ ਧੀਰ। ਵਾਰੀ ਮੁਤਾਬਿਕ ਸਭ ਨੇ ਤੁਰਦੇ ਜਾਣਾ। ਜਿਉਣਾ ਤੇ ਝੂਠ, ਮਰਨਾ ਹੀ ਸੱਚ ਆ ਨਾ। ਜਿਉਣਾ ਝੂਠ ਹੈ ਸੰਗਤੇ, ਮਰਨਾ ਹੀ ਸੱਚ ਹੈ, ਕਿਉਂਕਿ ਮਰਨਾ ਅਸੀਂ ਵਿਸਾਰ ਬੈਠੇ ਆ। ਮਰਨ ਲਿਖਾਏ ਮੰਡਲ ਮੈਂ ਆਏ, ਮਰਨਾ ਪਹਿਲਾਂ ਲਿਖਾਇਆ, ਫਿਰ ਇਸ ਸੰਸਾਰ ਦੇ ਵਿੱਚ ਮਾਲਕ ਨੇ ਭੇਜਿਆ ਆ। ਤੇ ਜਦੋਂ ਰਾਜਾ ਜਨਕ ਦਰਗਾਹ ਨੂੰ ਜਾ ਰਿਹਾ, ਵਿਮਾਨ ਦੇਵਤਿਆਂ ਨੇ ਚੁੱਕਿਆ ਹੋਇਆ, ਵਿਮਾਨ ਦੇਵਤਿਆਂ ਨੇ। ਤੇ ਜਿਸ ਵੇਲੇ ਨਰਕ ਦੇ ਕੋਲ ਦੀ ਵਿਮਾਨ ਲੰਘ ਰਿਹਾ ਨਾ ਸੰਗਤ ਜੀ, ਤੇ ਵਿਰਲਾਪ ਜਿਹੜੇ ਨਰਕ ਦੇ ਜੀਵ ਨੇ ਉਹ ਵਿਰਲਾਪ ਕਰਦੇ ਆ। ਧਰਮਰਾਜ ਨੂੰ ਆਪਣੇ ਉਹਦੇ ਜਿਹੜੇ ਜੀਵ ਨਰਕਾਂ ਦੇ ਵਿੱਚ ਪਏ ਵਿਰਲਾਪ ਕਰਦੇ ਆ। ਰਾਜਾ ਜਨਕ ਜਿਹੜਾ ਆ ਉਹ ਆਪਣੇ ਜਿਨ੍ਹਾਂ ਦੇਵਤਿਆਂ ਨੇ ਵਿਮਾਨ ਚੁੱਕਿਆ ਉਹਨਾਂ ਨੂੰ ਕਹਿਣ ਲੱਗਾ ਵੀ ਇੱਧਰੋਂ ਕੂਕ ਪੁਕਾਰ ਦੀਆਂ ਆਵਾਜ਼ਾਂ ਕਿਉਂ ਆ ਰਹੀਆਂ ਆ? ਉਹ ਕਹਿਣ ਲੱਗੇ, ਮਹਾਰਾਜ ਇੱਧਰ ਉਹ ਲੋਕ ਨੇ ਜਿਨ੍ਹਾਂ ਨੇ ਹੱਥਾਂ ਦੇ ਨਾਲ ਸੇਵਾ ਨਹੀਂ ਕੀਤੀ, ਇਹਨਾਂ ਹੱਥਾਂ ਦੇ ਨਾਲ ਪੁੰਨ ਦਾਨ ਨਹੀਂ ਕੀਤਾ, ਇਸ ਰਸਨਾ ਦੇ ਨਾਲ ਨਾਮ ਨਹੀਂ ਜਪਿਆ। ਮਹਾਪੁਰਸ਼ ਪੜ੍ਹਦੇ ਸੀ ਨਾ ਵੀ ਜੇ ਤੂੰ ਰਸਨਾ ਨਾਮ ਨਾ ਜਪੇਂਗੀ ਮੇਰੀ ਇਹ ਤਿਲ ਤਿਲ ਕਰਕੇ ਕੱਟੀ ਜਾਏਗੀ। ਹਕੀਕਤ ਏ ਜਿਹੜਾ ਇਹ ਹੱਥਾਂ ਦੇ ਨਾਲ ਆਪਾਂ ਦਾਨ ਪੁੰਨ ਕਰਦੇ ਆ ਨਾ, ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੇ ਜਾਈ। ਅੱਜ ਕੱਲ੍ਹ ਉਗਰਾਹੀ ਦਾ ਸਮਾਂ ਚੱਲ ਰਿਹਾ ਨਾ, ਕਿਉਂ ਮੇਰਾ ਟਾਈਮ ਵੀ ਹੁੰਦਾ ਜਾ ਰਿਹਾ, ਪਰ ਮੈਂ ਥੋੜ੍ਹਾ ਜਿਹਾ 2 ਮਿੰਟ ਹੋਰ ਲੈ ਕੇ ਸਮਾਂ ਵੀ ਗੁਜਾ ਜਾਣੀ ਆ। ਜਿਹੜਾ ਅੱਜ ਕੱਲ੍ਹ ਉਗਰਾਹੀ ਦਾ ਟਾਈਮ ਚੱਲ ਰਿਹਾ, ਘਰੋਂ ਘਰੀ ਬਾਬੇ ਜਾਂਦੇ ਆ। ਕਈ ਤੇ ਜਦੋਂ ਕੋਈ ਸਰਦਾਬਾਨ ਹੋਣ ਤੇ ਪਾਣੀ ਦਾ ਫੋਕਾ ਗਲਾਸ ਵੀ ਪੁੱਛ ਲੈਣ ਤੇ ਬਹੁਤੀ ਚੰਗੀ ਗੱਲ ਹੈ, ਨਾ ਵੀ ਉਗਰਾਹੀ ਦੇਣੀ ਹੋਵੇ। ਕਈ ਤੇ ਵਿਹੜੇ 'ਚ ਵੜਦੇ ਵੀ ਬੜੇ ਸ਼ਲੋਕ ਸੁਣਾਉਣ ਲੱਗ ਜਾਣਗੇ, ਬਹੁਤੇ ਸ਼ਲੋਕ ਸੁਣਾਉਣਗੇ। ਪਰ ਸੰਗਤੇ ਖਿਆਲ ਰੱਖਿਓ ਜੇ, ਜਿਹੜਾ ਮੰਗਣ ਵਾਸਤੇ ਆ ਗਿਆ ਨਾ ਘਰ, ਉਗਰਾਹੀ ਲੈਣ ਆ ਗਿਆ, ਤੁਹਾਡੇ ਤੋਂ ਕੁਝ ਲੈਣ ਨਹੀਂ ਆਇਆ ਉਹ, ਉਹ ਤੁਹਾਨੂੰ ਗੁਰੂ ਕੀਆਂ ਬਖਸ਼ਿਸ਼ਾਂ ਦੇਣ ਆਇਆ। ਜੇ ਹੋ ਸਕਦਾ ਤਾਂ ਉਹਨੂੰ ਥੋੜ੍ਹਾ ਬਹੁਤਾ ਦਾਨ ਕਰੋ ਹੱਥਾਂ ਦੇ ਨਾਲ, ਜੇ ਨਹੀਂ ਫੋਕਾ ਪਾਣੀ ਦਾ ਗਿਲਾਸ ਤੇ ਚਾਹ ਦਾ ਕੱਪ ਪੁੱਛ ਕੇ ਉਹਦੀ ਸੇਵਾ ਆਓ ਭਗਤ ਕਰ ਦਿਓ, ਇਹ ਵੀ ਪੁੰਨ ਆ। ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਏ, ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੇ ਜਾਏ।
ਤੇ ਜਿਸ ਵੇਲੇ ਮਹਾਂਪੁਰਸ਼ ਰਾਜੇ ਜਨਕ ਦਾ ਵਿਮਾਨ ਜਾ ਰਿਹਾ ਤੇ ਨਰਕਾਂ ਦੇ ਵਿੱਚ ਜੀਵ ਵਿਰਲਾਪ ਕਰਦੇ ਆ, ਤੇ ਜੇ ਕਹਿਣ ਲੱਗੇ ਵੀ ਕੌਣ ਵਿਰਲਾਪ ਕਰਦੇ ਆ? ਕਿ ਜੀ ਉਹ ਲੋਕ ਵਿਰਲਾਪ ਕਰਦੇ ਜਿਨ੍ਹਾਂ ਨੇ ਰਸਨਾ ਦੇ ਨਾਲ ਨਾਮ ਨਹੀਂ ਜਪਿਆ, ਹੱਥਾਂ ਦੇ ਨਾਲ ਸੇਵਾ ਤੇ ਪੈਰਾਂ ਦੇ ਨਾਲ ਸੰਗਤ ਦੇ ਵਿੱਚ ਨਹੀਂ ਗਏ। ਤੇ ਕਹਿਣ ਲੱਗੇ ਮੇਰਾ ਵਿਮਾਨ ਵੀ ਲੈ ਕੇ ਚੱਲੋ ਉੱਧਰ ਹੀ। ਆਪਣੇ ਦੇਵਤੇ ਕਹਿਣ ਲੱਗੇ ਮਹਾਰਾਜ ਤੁਹਾਨੂੰ ਤਾਂ ਉੱਧਰ ਲੈ ਕੇ ਜਾਣ ਦੀ ਆਗਿਆ ਨਹੀਂ, ਅਸੀਂ ਨਹੀਂ ਲੈ ਕੇ ਜਾ ਸਕਦੇ, ਉੱਥੇ ਉਹ ਲੋਕ ਜਾਂਦੇ ਜਿਨ੍ਹਾਂ ਨੇ ਨਾਮ ਨਹੀਂ ਜਪਿਆ। ਕਹਿਣ ਲੱਗੇ ਮੇਰਾ ਹੁਕਮ ਆ ਵਿਮਾਨ ਲੈ ਕੇ ਚੱਲੋ। ਫਿਰ ਸਾਧੂ ਦਾ ਬਚਨ ਕੌਣ ਟਾਲੇ? ਵਿਮਾਨ ਗਿਆ, ਧਰਮਰਾਜ ਦੇ ਆਮਨੇ ਸਾਹਮਣੇ ਬੈਠੇ ਨੇ ਤੇ ਕਹਿਣ ਲੱਗੇ ਧਰਮਰਾਜ ਨੂੰ, ਐਨੀ ਜੁਰਤ ਵਾਲਾ ਰਾਜਾ, ਸਿਮਰਨ ਵਾਲਾ ਰਾਜਾ, ਐਸੀਆਂ ਗੱਲਾਂ ਨਾਮ ਜਪਣ ਵਾਲੀਆਂ ਰੂਹਾਂ ਕਹਿ ਸਕਦੀਆਂ ਨੇ ਸੰਗਤ ਜੀ। ਤੇ ਕਹਿਣ ਲੱਗੇ ਵੀ ਇਹਨਾਂ ਦੀ ਬੰਦ ਖਲਾਸੀ ਘਰ ਕਿਵੇਂ ਹੋ ਸਕਦੀ ਆ? ਕਹਿਣ ਲੱਗੇ ਮਹਾਰਾਜ ਜੇ ਕੋਈ ਇਹਨਾਂ ਦੇ ਪਾਪਾਂ ਦੇ ਬਦਲੇ ਨਾਮ ਦੇਵੇ, ਨਾਮ ਉਤਨਾ ਜਪਿਆ ਨਾਮ, ਫਿਰ ਇਹਨਾਂ ਦੀ ਬੰਦ ਖਲਾਸੀ ਹੁੰਦੀ ਹੈ। ਫਿਰ ਧਰਮਰਾਜ ਨੂੰ ਕਹਿਣ ਲੱਗੇ ਲਿਆ ਤੱਕੜੀ, ਇੱਕ ਤੱਕੜੀ ਦੇ ਚ ਇਹਨਾਂ ਦੇ ਪਾਪ ਪਾ ਲਾ ਤੇ ਸਾਡਾ ਇੱਕ ਘੜੀ ਦਾ ਸੰਗਤ 'ਚ ਬੈਠਿਆ ਕੀਤਾ ਸਿਮਰਨ ਪਾ ਲੈ। ਸੰਗਤ ਦੇ ਜਿਵੇਂ ਆਪਾਂ ਜੁੜ ਕੇ ਬੈਠੇ ਹੋਏ ਆ ਨਾ, ਇੰਜ ਵੀ ਸੰਗਤ 'ਚ ਬੈਠਿਆ ਇੱਕ ਘੜੀ ਦਾ ਸਿਮਰਨ ਪਾ ਲਾ, ਇੱਕ ਪਾਸੇ ਇਹਨਾਂ ਦੇ ਸਭ ਦੇ ਪਾਪ ਪਾ ਲਾ, ਪਾਪ। ਤੇ ਧੰਨ ਧੰਨ ਰਾਜਾ ਜਨਕ ਹੈ, ਜਿਮ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਨਰਕਾਂ ਦੇ ਨਰਕ ਖਾਲੀ ਰਾਜੇ ਜਨਕ ਨੇ ਨਾਮ ਦੇ ਜਰੀਏ ਕਰਾ ਦਿੱਤੇ, ਨਾਮ ਦੇ ਜਰੀਏ। ਅੱਜ ਕੌਣ ਕਰਾਏਗਾ? ਤੇ ਇਸ ਵਾਸਤੇ ਗੁਰੂ ਕੀ ਸੰਗਤ ਅੰਮ੍ਰਿਤ ਵੇਲੇ ਉੱਠਿਆ ਕਰੋ, ਨਾਮ ਜ਼ਰੂਰ ਜਪਿਆ ਕਰੋ, ਜਿਤਨਾ ਵੀ ਹੋ ਜੇ। ਸਾਨੂੰ ਮਹਾਰਾਜ ਪਤਾ ਕੀ ਕਹਿੰਦੇ ਆ? ਕਹਿੰਦੇ ਵੀ ਊਠਤ ਬੈਠਤ ਸੋਵਤ ਨਾਮ। ਜ਼ਰੂਰੀ ਨਹੀਂ ਜੇ ਘਰ ਚੋਂ ਸਕੂਲ ਚ ਜਵਾਕਾਂ ਨੇ ਜਾਣਾ ਤੇ ਮਾਤਾ ਕਹੇ ਮੈਂ ਤੇ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਹੀ ਕਰ ਲਾਂ, ਫਿਰ ਤੇ ਘਰ ਚ ਕਲੇਸ਼ ਹੀ ਪੈ ਗਿਆ ਨਾ। ਨਾ ਭਾਈ, ਊਠਤ ਬੈਠਤ ਸੋਵਤ ਨਾਮ, ਤੁਰਦੇ ਫਿਰਦਿਆਂ ਵੀ ਕੰਮ ਕਾਜ ਕਰੀ ਜਾਓ ਤੇ ਰਸਨਾ ਦੇ ਨਾਲ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਕਰਦੇ ਜਾਓ। ਜਿਸ ਵੇਲੇ ਵਿਹਲੇ ਜੇ ਨਾਮ ਜਪੋ, ਬਾਣੀ ਪੜੋ। ਤੇ ਜਿਸ ਵੇਲੇ ਘਰਾਂ 'ਚ ਲੰਗਰ ਪ੍ਰਸਾਦਾ ਤਿਆਰ ਕਰਦੀਆਂ ਜੇ ਨਾ ਬੀਬੀਓ, ਉਸ ਵੇਲੇ ਜ਼ਰੂਰ ਪ੍ਰਸਾਦਾ ਤਿਆਰ ਕਰਦਿਆਂ ਨਾਮ ਜਪਿਆ ਕਰੋ। ਜਿਹੜਾ ਉਸ ਪ੍ਰਸਾਦੇ ਪਾਣੀ ਨੂੰ ਛਕੇ ਉਹ ਵੀ ਨਾਮ ਜਪਣ ਲੱਗ ਜਾਂਦਾ। ਤੇ ਆਪਾਂ ਸਾਰੇ ਜਣੇ ਬਾਬਾ ਸ੍ਰੀ ਚੰਦ ਭਗਵਾਨ ਜੀ ਦਾ ਜਨਮ ਦਿਨ ਮਨਾ ਰਹੇ ਆ। ਇਹ ਉਪਰਾਲਾ ਬਾਬਾ ਦਵਿੰਦਰ ਸਿੰਘ ਜੀ ਨੇ ਕੀਤਾ ਆ। ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਭਾਈ ਇਸੇ ਤਰ੍ਹਾਂ ਵੱਧ ਚੜ ਕੇ ਸਾਥ ਦਿਆ ਕਰੋ। ਤੇ ਹੁਣ ਇੱਕ ਅੱਧਾ ਮਿੰਟ ਆਪਾਂ ਸਿਮਰਨ ਰੂਪੀ ਹਾਜ਼ਰੀ ਲਵਾ ਲਈਏ, ਫਿਰ ਫਤਿਹ ਗਜਾ ਜਾਂਗੇ। ਸਾਰਿਆਂ ਨੇ ਬੋਲਣਾ ਨਾਮ ਦੇ ਵਿੱਚ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਜ਼ੋਰ ਦੀ ਬੋਲੋ ਸੰਗਤੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਹ ਜਿਹੜਾ ਨਾਮ ਹੈ ਨਾ ਨਾਮ, ਹਰ ਵੇਲੇ ਤੁਰਦਿਆਂ ਫਿਰਦਿਆਂ ਸੰਗਤੇ ਕੰਮ ਕਾਜ ਕਰਦਿਆਂ ਜਪਦੇ ਰਿਹਾ ਕਰੋ, ਹਰ ਵੇਲੇ ਜਪਦੇ ਰਿਹਾ ਕਰੋ। ਬਾਬੇ ਨੰਦ ਸਿੰਘ ਦਾ ਬਚਨ ਜੇ, ਵਾਹਿਗੁਰੂ ਸ਼ਬਦ ਦਰਗਾਹ ਦਾ ਟਿਕਟ ਹੈ, ਦਰਗਾਹ ਦਾ ਟਿਕਟ। ਸੋ ਇਸ ਵਾਸਤੇ ਸੰਗਤ ਜੀ, ਕਿਸੇ ਪ੍ਰਕਾਰ ਦੀ ਕੋਈ ਵੀ ਬੋਲਦਿਆਂ ਭੁੱਲ ਗਲਤੀ ਹੋ ਗਈ ਹੋਏ, ਗੁਰੂ, ਗੁਰੂ ਕੀ ਸੰਗਤ, ਮਹਾਪੁਰਸ਼ ਸਭ ਬਖਸ਼ਣ ਹਾਰੇ ਜੇ, ਬਖਸ਼ ਲਿਓ। ਅਰਦਾਸ ਕਰਿਓ, ਸੱਚੇ ਪਾਤਸ਼ਾਹ ਮੈਨੂੰ ਸੇਵਾ ਸਿਮਰਨ ਦੀ ਦਾਤ ਬਖਸ਼ੇ। ਇਹ ਅਰਦਾਸ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਰਿਓ। ਦਿਓ ਸੱਜਣ ਅਸੀਸੜੀਆਂ, ਜੋ ਹੋਵੇ ਸਾਹਿਬ ਸਿਉ ਮੇਲ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।